ਮੇਰੇ ਤੁਸੀਂ ਜਿਹੜਾ ਜ਼ੋਰ ਲਾਇਆ, ਇਸੇ ਕਰਕੇ ਰਿਕਾਰਡ ਤੋੜ ਜਿਹੜੀ ਜਿੱਤ ਹੈ ਉਹ ਪੂਰੇ Punjab ਤੋਂ ਜਿਹੜੀ ਸੰਗਰੂਰ 'ਚ ਜਿਹੜੀ ਆ ਉਹ ਮਿਲੀ ਹੈ। ਤੇ ਇਹਦਾ ਸਿਹਰਾ ਇਹਦਾ ਮੀਤ ਨੂੰ ਨਹੀਂ, ਇਹਦਾ ਸਿਹਰਾ ਭਰਾ ਮੇਰੇ ਤੁਹਾਨੂੰ ਸਾਰਿਆਂ ਨੂੰ ਜਾਂਦਾ। ਕਿਉਂਕਿ ਮੀਤ ਨੇ ਨਾ ਸ਼ਰਾਬਾਂ ਵੰਡੀਆਂ ਨਾ ਪੈਸਾ ਵੰਡਿਆ, ਕੱਲੀ ਮਿਹਨਤ ਸੀ ਜਿਹੜੀ ਮੈਂ ਕਰ ਸਕਦਾ ਸੀ, ਪਰ ਮੈਂ ਜਿੰਨੀ ਕੀਤੀ ਕੀਤੀ, ਜੇ ਮੈਂ ਦੋ ਮਿਹਨਤ ਦਾ ਮੀਤ ਪੂਰੀ ਜ਼ਿੰਦਗੀ ਜਿਹੜਾ ਦੇਣ ਹੈ ਉਹ ਨਹੀਂ ਦੇ ਸਕਦਾ। ਪਰ ਲੋਕਾਂ ਨੇ ਆਪਾਂ ਨੂੰ ਬਹੁਤ ਵੱਡਾ ਮੈਂਡੇਟ ਦਿੱਤਾ, ਵਿਧਾਨ ਸਭਾ ਦੀਆਂ ਪੌੜੀਆਂ ਚੜਾਇਆ ਤੇ ਐਤਕੀ ਤੁਸੀਂ ਰਿਕਾਰਡ ਤੋੜ ਜਿੱਤ ਨਾਲ ਮੈਨੂੰ ਲੋਕ ਸਭਾ ਦੀਆਂ ਪੌੜੀਆਂ ਚੜਾ ਰਹੇ ਹੋ। ਪਰ ਮੇਰਾ ਤੁਹਾਡੇ ਨਾਲ ਵਾਅਦਾ ਹੈ ਕਿ ਤੁਹਾਡੀ ਤੇ ਤੁਹਾਡੇ ਸ਼ਹਿਰ ਮੀਤ ਦੀ ਕਦੇ ਕਿਸੇ ਕਾਰਨ ਕੋਈ ਕਹਿ ਲਓ, ਜਦੋਂ ਸਪੋਰਟਰ ਦਾ ਦਿਲ ਉਦੋਂ ਟੁੱਟਦਾ ਜਦੋਂ ਲੀਡਰ ਬੇਈਮਾਨੀਆਂ ਕਰਨ ਲੱਗ ਜਾਂਦਾ। ਤੁਸੀਂ ਸੱਥ 'ਚ ਬੈਠੇ ਹੋਵੋ, ਤੁਸੀਂ ਮੋੜ ਤੇ ਖੜੇ ਹੋਵੋ, ਮੇਰਾ ਤੁਹਾਡੇ ਨਾਲ ਵਾਅਦਾ ਹੈ ਮੀਤ ਦੇ ਕਰਕੇ ਤੁਹਾਡੀ ਜ਼ਿੰਦਗੀ 'ਚ ਕਦੇ ਮੁੱਛ ਨਹੀਂ ਮਿਲੀ ਹੋਊਗੀ। ਇਮਾਨਦਾਰੀ ਨਾਲ
ਮੀਤ ਭਾਈ ਤੇਰੀ ਸੋਚ ਤੇ, ਮੀਤ ਭਾਈ ਤੇਰੀ ਸੋਚ ਤੇ।
ਇਮਾਨਦਾਰੀ ਨਾਲ ਰਾਜਨੀਤੀ ਪਹਿਲਾਂ ਕੀਤੀ ਹੈ ਤੇ ਇਮਾਨਦਾਰੀ ਨਾਲ ਰਾਜਨੀਤੀ ਪੂਰੀ ਜ਼ਿੰਦਗੀ ਕਰਨੀ ਹੈ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਤੁਹਾਡੀ ਮਿਹਨਤ ਦਾ ਮੈਂ ਮੁੱਲ ਤਾਂ ਨਹੀਂ ਮੋੜ ਸਕਦਾ, ਪਰ ਮੈਂ